ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾ। ਗੁਰ ਕੇ ਚਰਨ ਉਪਰ ਮੇਰੇ ਮਾਥੇ, ਤਾਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕਉ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਰਹਾਉ। ਚਰਨ ਰੈਣ ਗੁਰ ਕੇ ਮੁਖ ਲਾਗੇ, ਅਹੰ ਬਦ ਤਿਨ ਸਗਲ ਤਿਆਗੇ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰ ਬ੍ਰਹਮ ਤਾ ਤੇ ਮਹਾ ਡਿਠਾ। ਗੁਰ ਸੁਖ ਦਾਤਾ ਗੁਰ ਕਰਤਾਰਾ, ਜੀ ਪ੍ਰਾਣ ਕਾ ਨਾਨਕ ਗੁਰ ਆਧਾਰ। ਗਉੜੀ ਮਹਲਾ ਪੰਜਵਾ। ਗੁਰ ਕੇ ਚਰਨ ਉਪਰ ਮੇਰੇ ਮਾਥੇ, ਤਾਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕਉ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਰਹਾਉ। ਚਰਨ ਰੈਣ ਗੁਰ ਕੇ ਮੁਖ ਲਾਗੇ, ਅਹੰ ਬਦ ਤਿਨ ਸਗਲ ਤਿਆਗੇ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰ ਬ੍ਰਹਮ ਤਾ ਤੇ ਮਹਾ ਡਿਠਾ। ਗੁਰ ਸੁਖ ਦਾਤਾ ਗੁਰ ਕਰਤਾਰਾ, ਜੀ ਪ੍ਰਾਣ ਕਾ ਨਾਨਕ ਗੁਰ ਆਧਾਰ। ਗਉੜੀ ਮਹਲਾ ਪੰਜਵਾ। ਗੁਰ ਕੇ ਚਰਨ ਉਪਰ ਮੇਰੇ ਮਾਥੇ, ਤਾਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕਉ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਰਹਾਉ। ਚਰਨ ਰੈਣ ਗੁਰ ਕੇ ਮੁਖ ਲਾਗੇ, ਅਹੰ ਬਦ ਤਿਨ ਸਗਲ ਤਿਆਗੇ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰ ਬ੍ਰਹਮ ਤਾ ਤੇ ਮਹਾ ਡਿਠਾ। ਗੁਰ ਸੁਖ ਦਾਤਾ ਗੁਰ ਕਰਤਾਰਾ, ਜੀ ਪ੍ਰਾਣ ਕਾ ਨਾਨਕ ਗੁਰ ਆਧਾਰ। ਗਉੜੀ ਮਹਲਾ ਪੰਜਵਾ। ਗੁਰ ਕੇ ਚਰਨ ਉਪਰ ਮੇਰੇ ਮਾਥੇ, ਤਾਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕਉ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਰਹਾਉ। ਚਰਨ ਰੈਣ ਗੁਰ ਕੇ ਮੁਖ ਲਾਗੇ, ਅਹੰ ਬਦ ਤਿਨ ਸਗਲ ਤਿਆਗੇ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰ ਬ੍ਰਹਮ ਤਾ ਤੇ ਮਹਾ ਡਿਠਾ। ਗੁਰ ਸੁਖ ਦਾਤਾ ਗੁਰ ਕਰਤਾਰਾ, ਜੀ ਪ੍ਰਾਣ ਕਾ ਨਾਨਕ ਗੁਰ ਆਧਾਰ। ਗਉੜੀ ਮਹਲਾ ਪੰਜਵਾ। ਗੁਰ ਕੇ ਚਰਨ ਉਪਰ ਮੇਰੇ ਮਾਥੇ, ਤਾਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕਉ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ। ਰਹਾਉ। ਚਰਨ ਰੈਣ ਗੁਰ ਕੇ ਮੁਖ ਲਾਗੇ, ਅਹੰ ਬਦ ਤਿਨ ਸਗਲ ਤਿਆਗੇ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰ ਬ੍ਰਹਮ ਤਾ ਤੇ ਮਹਾ ਡਿਠਾ। ਗੁਰ ਸੁਖ ਦਾਤਾ ਗੁਰ ਕਰਤਾਰਾ, ਜੀ ਪ੍ਰਾਣ ਕਾ ਨਾਨਕ ਗੁਰ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।